ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਲਓ ਜੀ, ਅੱਜ ਆਪਾਂ ਖੁੱਡੇ ਸਾਫ਼ ਕਰਨ ਲੱਗੇ ਸੀਗੇ। ਤੇ ਪਹਿਲਾਂ ਆਪਾਂ ਜਿਹੜੇ ਆਪਣੇ ਜਿਹੜੇ ਖੁੱਡੇ 'ਚ ਆਪਾਂ ਮਤਲਬ ਸਫਾਈ ਕਰਨੀ ਆ, ਉਧਰ ਆਪਾਂ ਕਬੂਤਰ ਬਾਹਰ ਕੱਢ ਲਾਂਗੇ, ਠੀਕ ਹੈ। ਤੇ ਪਹਿਲਾਂ ਆਪਾਂ ਇੱਧਰ ਕਰ ਲਾਂਗੇ ਆਪਣੇ ਪਹਿਲੇ ਖੁੱਡੇ ਦੇ ਵਿੱਚ, ਇੱਧਰਲੀ ਸਾਈਡ ਸਫਾਈ ਕਰ ਲਾਂਗੇ। ਜਿਹੜੇ ਮਾੜਾ ਮੋਟਾ ਦਾਣਾ ਹੋਊਗਾ ਇੱਕ ਵਾਰੀ ਸਾਫ਼ ਸਾਫ਼ ਚੱਕ ਲਾਂਗੇ, ਹਨਾ। ਤੇ ਪਹਿਲਾਂ ਸਫਾਈ ਸਫੂਈ ਕਰ ਲੈਂਦੇ, ਬੱਚੇ ਬਾਹਰ ਕੱਢ ਦਾਂਗੇ ਤੇ ਸਫਾਈ ਕਰਕੇ ਆਈਟਾਂ ਉਟਾਂ ਸਾਰੀਆਂ ਚੱਕ ਦਾਂਗੇ। ਜਿਹੜੇ ਜਿਨ੍ਹਾਂ ਤੇ ਆ ਬੱਚੇ ਬੈਠੇ, ਇਹ ਆਪਾਂ ਰੱਖ ਦਾਂਗੇ। ਇਹ ਵੀ ਇੱਕ ਵਾਰੀ ਸਫਾਈ ਕਰਕੇ ਫੇਰ ਆਪਾਂ ਕਰਾਂਗੇ ਸਾਰਾ ਕੁਝ। ਤੇ ਬਾਕੀ ਇਹ ਫੇਰ ਆਪਾਂ ਇੱਧਰਲੀ ਦੂਜੇ ਵਾਲੇ ਖੁੱਡੇ 'ਚ ਇੱਧਰ ਕਰਾਂਗੇ ਆਪਣਾ, ਇੱਧਰੋਂ ਵੀ ਸਫਾਈ ਸਫੂਈ ਕਰਨੀ ਆ, ਠੀਕ ਹੈ। ਤੇ ਉਹ ਬੱਚੇ ਨੂੰ ਵੀ ਦੇਖਦੇ ਆ ਅੱਜ, ਅਲੱਗ ਵੇਖਦੇ ਜੇ ਕਰਨਾ ਤੇ ਨਹੀਂ, ਉਹ ਵੇਖਦੇ ਆ ਟਾਈਮ ਤੇ ਆਪਾਂ ਜਾ ਕੇ, ਠੀਕ ਹੈ। ਫੇਰ ਆਪਾਂ ਕਰਾਂਗੇ ਤੀਜੇ ਖੁੱਡੇ ਦੇ ਵਿੱਚ ਸਫਾਈ। ਵਾਹਵਾ ਵਿੱਠਾਂ ਜੁੜੀਆਂ ਪਈਆਂ, ਮੋਟੀਆਂ ਹੋਈਆਂ ਪਈਆਂ ਵਾ, ਇਹ ਚੱਕ ਦਾਂਗੇ, ਨਾਲੇ ਜਮਾਂ ਰਾੜਾ ਮੈਦਾਨ ਨਿਕਲ ਆਊਗਾ ਇੱਥੋਂ, ਠੀਕ ਹੈ। ਸਫਾਈ ਸਫੂਈ ਹੁਣ ਸ਼ੁਰੂ ਕਰਦੇ ਆ। ਤੇ ਬਾਕੀ ਆਪਾਂ ਕਲੀ ਵੀ ਲੈ ਆਏ ਆ, ਕਲੀ ਵੀ ਆਪਾਂ ਪਾ ਦਾਂਗੇ। ਪੱਲੀ ਚੱਕ ਲਿਆਏ ਆਪਾਂ, ਠੀਕ ਹੈ। ਇਹਦੇ ਵਿੱਚ ਵਿੱਠਾਂ ਪਾ ਲਾਂਗੇ ਤੇ ਕਲੀ ਪਾ ਦਾਂਗੇ ਸਫਾਈ ਕਰਕੇ ਜਮਾਂ, ਠੀਕ ਹੈ। ਬਰੀਕ ਆ ਕਲੀ ਆਹ ਵਾਲੀ। ਤੇ ਪਹਿਲਾਂ ਆਪਾਂ ਹੁਣ ਪਹਿਲਾਂ ਕਬੂਤਰ ਕੱਢ ਲਾਂਗੇ ਬਾਹਰ, ਠੀਕ ਹੈ, ਪਹਿਲੇ ਖੁੱਡੇ ਦੇ ਵਿੱਚੋਂ। ਤੇ ਫੇਰ ਆਪਾਂ ਇੱਟਾਂ ਪੱਟ ਲਾਂਗੇ, ਸਾਰਾ ਕੁਝ ਕਰਕੇ ਫਿਰ ਦਿਖਾਉਣੇ ਆ ਬਾਕੀ ਤੁਹਾਨੂੰ ਅੱਗੇ, ਠੀਕ ਹੈ। ਆ ਨਾਲ ਦੇ ਆਪਣੇ ਜਿਹੜੇ ਨਾਲ ਸਫਾਈ ਕਰਾਉਣਗੇ, ਠੀਕ ਹੈ, ਤੇ ਆਪਾਂ, ਠੀਕ ਹੈ। ਤੇ ਹੁਣ ਆਪਾਂ ਪਹਿਲੇ ਖੁੱਡੇ ਚੋਂ ਪਹਿਲਾਂ ਕਬੂਤਰ ਬਾਹਰ ਕੱਢ ਲਾਂਗੇ। ਐਂ ਕਰ, ਪਿੰਜਰੇ ਚੱਕ ਲਿਆ, ਉਹ ਜਿਹੜਾ ਪਿੰਜਰੇ ਪਏ ਦੋਨੋਂ ਚੱਕ ਲਿਆ। ਜਿਹੜੇ ਛੋਟੇ ਬੱਚੇ ਹੋਣਗੇ ਉਹ ਆਪਾਂ ਇਹਨਾਂ 'ਚ ਉਹਦੇ 'ਚ ਪਾ ਲਾਂਗੇ। ਮੈਂ ਕੱਪੜਾ ਜਿਹਾ ਸੈੱਟ ਕੀਤਾ ਸੀ, ਟੈਂਪਰੇਰੀ ਜਿਹਾ ਕਰਤਾ ਸੀ ਮੈਂ ਤੇ ਇੱਕ ਵਾਰੀ ਆਹ ਵਾਲਾ, ਠੀਕ ਹੈ। ਇਹਦੇ ਵਿੱਚ ਐਂ ਕਰ, ਆ ਬੱਚੇ ਪਾ ਲਾ ਛੋਟੇ, ਆ ਛੋਟੇ ਬੱਚੇ ਲੈ ਆ। ਇੱਕ ਵਾਰੀ ਮੈਂ ਆ ਤੈਨੂੰ ਮੈਂ ਆ ਮੈਨੂੰ ਫੜਾ ਦੇ। ਜਿਹੜੇ ਜਮਾਂ ਛੋਟੇ ਆ ਉਹ ਚੱਕ ਲਿਆ। ਇੱਕ ਮਿੰਟ, ਇਹਦੇ ਵਿੱਚ ਰੱਖ ਦੇ। ਹੂੰ ਚਲੋ ਚਲੋ ਚਲੋ, ਆ ਵੀ ਰੱਖ। ਇਹ ਇਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਨਹੀਂ ਆਪਾਂ ਕੱਢਣੇ। ਆ ਪਹਿਲੇ ਖੁੱਡੇ ਦੀ ਸਫਾਈ ਕਰਨੀ ਆ ਪਹਿਲਾਂ ਆਪਾਂ। ਤੇ ਉਹ ਸਿੱਧਾ ਕਰ ਦਿਓ ਵਾਲਾ, ਇਹਦੇ ਵਿੱਚ ਆਪਾਂ ਬਿਠਾ ਦਿੰਨੇ ਆ ਇਹਨਾਂ ਨੂੰ। ਤੇ ਇੱਕ ਵਾਰੀ ਲੌਕ ਲਾ ਦੇ, ਬਾਅਦ ਚੋਂ ਕੱਢ ਦੇ ਕਬੂਤਰ। ਇਹਨਾਂ ਨੂੰ ਬਿਠਾ ਦਈਏ ਬੱਚਿਆਂ ਨੂੰ। ਵਿੱਠ ਵੀ ਕਰਤੀ ਇਹਨਾਂ ਨੇ, ਸ਼ੁਰੂਆਤ ਕਰ ਵੀ ਦਿੱਤੀ। ਲੱਗ ਜੂਗੀ ਨਾ? ਚਲੋ ਚੱਲ ਬੈਠੇ ਰਹਿਣਗੇ ਹੁਣ। ਆਹ ਆਹ ਅੱਗੋਂ ਢੋ ਦੇ ਬਾਹਰ। ਤੇ ਇਹਦੇ ਵਿੱਚ ਆਪਾਂ ਜਿਹੜੇ ਆਪਣੇ ਦੂਸਰੇ ਆ ਕਬੂਤਰ ਵੱਡੇ, ਉਹ ਵਾੜ ਦਾਂਗੇ, ਠੀਕ ਹੈ, ਇਹਦੇ ਵਿੱਚ। ਤੇ ਫਿਰ ਆਪਾਂ ਸਫਾਈ ਸ਼ੁਰੂ ਕਰਦੇ ਹਾਂ, ਫਿਰ ਦਿਖਾਉਣੇ ਤੁਹਾਨੂੰ। ਆਪਣੇ ਬੰਦੇ ਤਿਆਰ ਹੁਣ, ਹਨਾ? ਤਿਆਰ ਹੀ ਆ ਨਾ? ਵਾਹ, ਠੀਕ ਹੈ। ਤੇ ਹੁਣ ਆਪਾਂ ਕਬੂਤਰ ਕੱਢ ਲਈਏ ਬਾਹਰ, ਠੀਕ ਹੈ ਪਹਿਲਾਂ। ਲਓ ਜੀ, ਹੁਣ ਆਪਾਂ ਇੱਕ ਇੱਕ ਕਰਕੇ ਕਬੂਤਰ ਬਾਹਰ ਕੱਢ ਲੈਂਦੇ ਆ। ਪਿੰਜਰਾ ਕਰ ਦਈਏ ਨੇੜੇ। ਐਂ ਰੱਖੀ ਐਂ, ਓਏ ਬਾਹਰ ਕੋਲ ਖੋਲ ਲਾ, ਬਾਹਰ ਹੀ ਖੋਲ ਲਾ, ਕੋਈ ਨੀ, ਬਾਹਰ ਹੀ ਖੋਲ ਲਾ। ਹੂੰ ਇੱਕ ਮਿੰਟ ਲਿਆ, ਇਹਨੂੰ ਆਪਾਂ ਦਵਾਈ ਦੇਣੀ ਆ ਕਬੂਤਰ ਨੂੰ, ਠੀਕ ਹੈ, ਧਿਆਨ ਨਾਲ। ਚਲ ਫੜ ਫੜ ਲੈ, ਧਿਆਨ ਨਾਲ ਫੜੀ ਜਾਓ।
ਖੁੱਲੀ।
ਚਲ ਇੱਕ ਜਣਾ ਖੋਲੀ ਜਾਓ, ਇੱਕ ਜਣਾ ਫੜੀ ਲਿਆਓ, ਨਹੀਂ ਤੇ ਤੂੰ ਖੋਲ ਦੇ ਓਏ, ਤੂੰ ਖੋਲ ਦੇ। ਤੂੰ ਬਾਹਰ ਆ ਜਾ, ਇੱਕ ਜਣਾ ਬਾਹਰ ਆ ਜਾਓ, ਐਵੇਂ ਵਿੱਚ ਵੱਜਦੇ ਫਿਰਦੇ ਦੋਨੇ, ਐਵੇਂ ਸੱਟ ਸੁੱਟ ਮਰਾ ਲੂੰਗਾ। ਲੋਹੇ ਹੈਗਾ, ਲੋਹਾ ਵੱਜ ਵੁੱਜ ਜਾਊ ਇੱਕ ਤਾਂ। ਧਿਆਨ ਨਾਲ ਬਾਹਰ ਨਾ ਕੋਈ ਕੱਢ ਦੀ ਕਬੂਤਰ, ਚੰਗਾ। ਆ ਵੇ ਭੈਣ ਚੋਦਾ ਹੀ ਲੱਗਿਆ ਨੀ ਗਾ ਅੱਡੇ ਆਪਣੇ,
ਚਾਰ ਆਪਣੇ
ਅੱਡੇ ਨਹੀਂ ਲੱਗਾਗਾ ਕਰਤਾ ਵਾ। ਹੂੰ ਜਲਦੀ ਕਰ, ਇੱਕ ਕਬੂਤਰ ਬਾਹਰ ਕੱਢ।
ਮਾਰ।
ਇੱਥੇ ਮੋਜਾ ਹੈਗਾ, ਮੋਜਾ ਮੋਜਾ ਕੱਢ, ਮੋਜਾ
ਮੋਜਾ ਮੋਜਾ ਮੋਜਾ ਮੋਜਾ ਠੀਕ ਆ।
ਮੋਜਾ ਵੇਖ ਲਾ, ਹੁਣ ਇਹਨੂੰ ਮੋਜਾ ਨਹੀਂ ਲੱਭਣਾਗਾ। ਇੱਕ ਵਾਰੀ ਬੰਦ ਕਰ ਦੇ।
ਮੋਜਾ ਤਾਂ ਨਹੀਂ ਰਿਹਾ।
ਹੈਂ,
ਮੋਜਾ ਆ ਬੈਠਾ ਆਣਾ ਫਿਰ
ਫੜ ਇਹਨੂੰ ਮੋਜੇ ਨੂੰ, ਇਹਨੂੰ ਬਾਹਰ ਛਤਰੀ ਤੇ ਬਿਠਾ ਦੇ।
ਜਾ ਰਿਹਾ। ਛੱਡਦਾ ਛੱਡ ਦੇ।
ਹਾਂ ਬਿਠਾ ਦੇ ਛਤਰੀ ਤੇ। ਭੈਣ ਜੋ ਨਵਾਂ ਕਬੂਤਰ ਆ ਉਹ ਭਲਾ ਵਾਪਸ ਨਾ ਆਵੇ, ਉਹ ਜਾਂਦਾ।
ਉਹ ਦੀ ਜਾਂਦਾ ਔਰ ਕਬੂਤਰ ਦੇ ਨਾਲ ਆ ਜੂਗਾ।
ਕੋਈ ਪਤਾ ਨੀ ਗਾਵੇ ਨਾ ਆਵੇ।
ਰਾਸਤਾ ਗਿਆ।
ਇਹਦੇ ਨਾਲ ਦੀ ਕਬੂਤਰੀ ਨੂੰ ਛਤਰੀ ਤੇ ਬੰਨ੍ਹਦੇ। ਪਹਿਲਾਂ ਆਹ ਕੱਢ ਲਈਏ, ਫੇਰ ਆਪਾਂ ਕਰਦੇ ਹਾਂ ਉਧਰ। ਆਹ ਕੱਢ ਲਓ ਸਾਰੇ ਕਬੂਤਰ, ਸਾਰੇ ਕੱਢ ਲੈ, ਠੀਕ ਹੈ। ਉਹ ਕਬੂਤਰ ਤਾਂ ਇੱਕ ਦੀ ਯਾਰ ਪਤਾ ਨੀ ਕਿਹੜੀ ਸਾਈਡ ਜਾ ਵੜਿਆ, ਆਪਣਾ ਇੱਕ ਕਬੂਤਰੀ ਉੱਡੀ ਜਾਂਦਾ ਆ ਫਿਰਦਾ। ਤੇ ਉਹਦੇ ਨਾਲ ਦੀ ਨਾ ਆਪਾਂ ਕਬੂਤਰੀ ਬੰਨ੍ਹ ਦਿੰਨੇ ਛਤਰੀ ਤੇ। ਤੇ ਛਤਰੀ ਉਹਨਾਂ ਚ ਉਹ ਲਾ ਲਾ, ਉਹ ਛਤਰੀ ਲਾ ਲਿਆ ਤੂੰ, ਜਾ ਲਾ ਕੇ ਲਿਆ ਜਲਦੀ। ਤੇ ਆਪਾਂ ਕਬੂਤਰੀ ਬੰਨ੍ਹ ਦਿੰਨੇ ਆ, ਠੀਕ ਹੈ। ਜੇ ਆਉਣਾ ਹੈ ਆ ਜੂਗੀ ਆ ਬਾਹਰ ਪੇੜ ਦੇ। ਤੇ ਕਬੂਤਰੀ ਹੈਗੀ ਆ ਔਰ ਰੰਗਲੀ ਜੀ ਆ, ਕਾਲੀਆਂ ਅੱਖਾਂ ਵਾਲੀ ਆ।
ਆ ਕੀ ਪਤਾ ਮੈਨੂੰ।
ਹਾਂ ਉਹ ਵੇਖ ਲਾ, ਭੁੰਜੇ ਨਾ ਬੈਠੀ ਬੁੱਠੀ ਹੋਵੇ।
ਆ
ਹਾਂ ਇਹੀ ਆ। ਇਹਨੂੰ ਧਿਆਨ ਨਾਲ ਬੰਨ੍ਹਦੀ ਹੁਣ ਛਤਰੀ ਤੇ, ਕਿਤੇ ਇਹ ਵੀ ਨਾ ਕਰਦੀ ਕਿਤੇ।
ਐ ਥੋੜੀ ਕੱਸ ਕੇ ਬੰਨੂ ਐ।
ਭੈਣ ਜੋ ਪਹਿਲੀ ਵਾਰ ਇਹਨਾਂ ਨੂੰ ਕੰਮ ਕਿਉਂ ਵੀ ਨਹੀਂ ਚਾਹੀਦਾ ਕਰ ਦੇਗੇ। ਲਾ ਕੇ ਕੱਢ, ਲਾ ਕੇ ਲੈ ਆ, ਇਹਦੇ ਤੇ ਬੰਨ੍ਹਦੇ ਛਤਰੀ ਤੇ, ਕਬੂਤਰੀ ਬੰਨ੍ਹਦੇ। ਇੱਕ ਕਬੂਤਰ ਹੀ ਦਿਖੀ ਜਾਂਦਾ ਆਪਣਾ, ਉਹ ਵੀ ਹੁਣ ਪਤਾ ਨਹੀਂ ਕਿਹੜੀ ਸਾਈਡ ਜਾ ਵੜਿਆ। ਇੱਕ ਮਿੰਟ ਕਰਨੇ ਖੁੱਡੇ ਸਾਫ ਸੀ, ਪੰਗਾ ਹੋਰ ਕੁਛ ਪੈ ਜਾਂਦਾ ਵਾ।
ਫੜ ਦੇ ਨਾਲ ਆ।
ਕਿੱਧਰ ਜਾ ਵੜਿਆ ਉਹ ਵੀ ਨਹੀਂ ਦਿਖਦਾ ਪਿਆ ਹੁਣ ਤਾਂ। ਉਹ ਆ ਗਿਆ ਆ, ਹੁਣ ਪਤਾ ਨਹੀਂ ਕਿਹੜਾ ਵਾ।
ਹੁਣ ਤੜਾਤੀ ਤੇ ਲੱਤ ਨੂੰ।
ਆ ਗਿਆ, ਆ ਗਿਆ, ਆ ਗਿਆ, ਜਲਦੀ ਕਰ ਓਏ, ਆ ਆ ਗਿਆ, ਜਲਦੀ ਕਰ, ਆ ਉਹ ਜਾਂਦਾ।
ਹੋਰ ਫੜਾ।
ਤੇ ਆ ਆ ਗਿਆ ਬਾਈ ਜੀ ਉਹ ਵਾਲਾ ਕਬੂਤਰ, ਮਾੜੀ ਮਾੜੀ ਭੜਕਾ ਆ ਗਿਆ।
ਆਏ।
ਕੀ ਪਤਾ ਜੇ ਉਹਦੇ ਨਾਲ ਦੀ ਆਪਾਂ ਕਬੂਤਰੀ ਬੰਨ੍ਹਣੀ ਆ, ਕੀ ਪਤਾ ਆ ਹੀ ਜਾਵੇ ਹਨਾ ਛਤਰੀ ਤੇ। ਆਇਆ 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 ਆਇਆ, ਗੇੜੇ ਤਾਂ ਪਾਉਣ ਲੱਗ ਗਿਆ ਛਤਰੀ ਤੇ। ਤੇ ਹੁਣ ਦੇਖਦੇ ਆ ਆਜੂਗਾ ਤੇ ਨਹੀਂ। ਇਹਦੇ ਨਾਲ ਦੀ ਕਬੂਤਰੀ ਵੀ ਆਪਾਂ ਬਿਠਾਤੀ ਆ, ਤੇ ਹੁਣ ਵਧੀਆ ਗੇੜੇ ਪਾਉਣ ਲੱਗ ਗਿਆ ਇੱਥੇ ਹੀ। ਮੇਰੇ ਹਿਸਾਬ ਨਾਲ ਤਾਂ ਆ ਹੀ ਜਾਊਗਾ ਲੱਗਦਾ ਹੁਣ, ਤੇ ਬਾਕੀ ਵੇਖਦੇ ਆ ਅੱਗੇ, ਆ ਹੀ ਜਾਊਗਾ ਮੇਰੇ ਹਿਸਾਬ ਨਾਲ ਤਾਂ। ਲੱਗ ਗਿਆ ਇੱਥੇ ਹੀ ਗੇੜੇ ਪਾਉਣ, ਹੁਣ ਆ ਜਾਊਗਾ ਬਸ। ਤੇ ਹੁਣ ਆਪਾਂ ਖੁੱਡੇ ਸਾਫ਼ ਕਰੀਏ, ਫਿਰ ਆਪਾਂ ਸਟਾਰਟ ਕਰੀਏ ਹਨਾ। ਤੇ ਇੱਕ ਆਪਾਂ ਮੁੰਡਾ ਲਾਇਆ ਛਤਰੀ ਤੇ, ਆਪੇ ਭੜਕਾ ਲੂਗਾ ਤੇ ਬਹਾ ਲੂਗਾ, ਠੀਕ ਹੈ। ਆਪਾਂ ਖੁੱਡੇ ਸਾਫ਼ ਕਰਦੇ ਆ ਫਿਰ। ਤੇ ਆਇਆ ਓਏ, ਐਂ ਕਰਦੇ ਆ, ਇੱਟਾਂ ਬਾਹਰ ਕੱਢ ਦੋ ਪਹਿਲਾਂ ਤਾਂ ਆਹ ਵਾਲੀਆਂ।
ਹਾਂ ਹੈ ਹੀ ਕੱਢ ਦੇ।
ਕੀੜੇ ਕਿੰਨੇ।
ਇੱਕ ਮਿੰਟ, ਆ ਸਾਫ਼ ਕਰਕੇ ਆ ਅੰਦਰ ਰੱਖ। ਇੱਕ ਮਿੰਟ, ਆ ਤੇਰਾ ਨਾਂ ਕੀ ਆ? ਉਹ ਸੱਚ ਕਣਕ ਚੱਕਣੀ ਸੀ ਯਾਰ ਓਏ।
ਹੋਰ ਮੈਂ ਭਲਾ ਹੁੰਜ ਲੈਨੇ ਕਣਕ।
ਉਹ ਹੂੰਜ ਲਈਏ ਪਹਿਲਾਂ, ਉੱਪਰ ਉੱਪਰ ਹੂੰਜ ਲੈਨੇ ਆ, ਬਾਅਦ ਚੋਂ ਆਪਾਂ ਚੱਕਦੇ ਆ। ਆ ਸਾਈਡ ਤੇ ਕਰਦੇ ਆ ਵਾਲੀ ਇੱਟ ਵੀ ਸਾਈਡ ਤੇ ਕਰਦੇ ਆ, ਵੀ ਸਾਈਡ ਤੇ ਕਰਦੇ ਆ, ਜਿਹੜਾ ਉੱਪਰੋਂ ਵਿੱਠਾਂ ਵਾਲਾ ਉਹ ਵੀ ਸਾਈਡ ਤੇ ਕਰਦੇ। ਮਾੜਾ ਮਾੜਾ ਉੱਪਰੋਂ ਚੱਕ ਲੈ। ਮੌਜਾ ਮੌਜਾ ਡਾਇਆ ਸੀਗਾ, ਉਹ ਆ ਜਾਊਗਾ।
ਮੌਜਾ।
ਕੋਈ ਨੀ, ਤੂੰ ਆ ਇਹਨੂੰ ਬਿਠਾ ਲਾ। ਹਾਂ, ਇਹਨੂੰ ਬਿਠਾ ਲਾ ਬਸ ਤੂੰ। ਉਹ ਐ ਨਹੀਂ ਯਾਰ, ਇੱਕ ਮੈਂ ਤੈਨੂੰ ਬੋਕਰ ਦਿੰਦਾ, ਇੱਕ ਮਿੰਟ ਰੁਕ, ਤੈਨੂੰ ਮੈਂ ਦੱਸਦਾ। ਪਹਿਲਾਂ ਨਾ ਇੱਟਾਂ ਪੱਟ ਲਈਏ ਆਪਾਂ ਸਾਰੀਆਂ, ਠੀਕ ਹੈ? ਤੇ ਫਿਰ ਆਪਾਂ ਖੁੱਡੇ ਸਾ ਆ। ਇੱਕ ਮਿੰਟ, ਐ ਨਹੀਂ, ਇੱਕ ਮਿੰਟ, ਆ ਛਿੱਲੜ ਜੇ ਵੀ ਲਾਉਣੇ ਆ ਉੱਪਰੋਂ ਆਪਾਂ ਇੱਟਾਂ ਵੀ ਬਾਲੀਆਂ ਵੀ। ਕਿੱਲੀ ਸਲਾਬ ਕਿੰਨੀ ਆਈ ਪਈ ਓਏ। ਆ ਕਰ ਓਏ, ਉਹ ਕਿੱਥੇ ਆ? ਉਹ ਫੜ, ਉਹ ਫੜੀ। ਇਹਦੇ ਨਾਲ ਨਾ ਇੱਥੋਂ ਰੱਖ ਕੇ ਉੱਪਰ ਇਹਦੇ ਖੁਰਚ ਦੇ ਇਹਨੂੰ। ਹਾਂ, ਸਾਫ਼ ਕਰ ਵੀ, ਸਾਰੀ ਸਾਫ਼ ਕਰਦਾ ਕਰ। ਬਸ ਇੱਟਾਂ ਸਾਫ਼ ਕਰ ਕਰ ਮੈਂ ਬਾਹਰ ਕੱਢਦਾ। ਤੇ ਇਹਨੂੰ ਪਤਾ ਕਿੱਥੇ ਚਿੰਨੀ ਆ ਤੂੰ? ਤੇ ਮੈਂ ਦੱਸਦਾ, ਇੱਕ ਮਿੰਟ ਰੁਕ ਜਾ। ਤੂੰ ਨਾਲ ਦੀ ਨਾਲ ਚਿਣੀ ਜਾਈ। ਆਵੇ ਕਿੰਨੀ ਸਲਾਬ ਆਈ ਪਈ, ਤਾਂ ਹੀ ਮੈਂ ਨਾ ਕਬੂਤਰ ਥੋੜੇ ਜਿਹੇ ਇਕੱਠੇ ਹੋ ਕੇ ਬੈਠੇ ਰਹਿੰਦੇ ਆ। ਤੇ ਸਾਫ਼ ਕਰ ਹੀ ਦਈਏ। ਚੱਲ ਵਧੀਆ ਕੰਮ ਕੀਤਾ ਅੱਜ, ਖੁੱਡੇ ਵੀ ਸਾਫ਼ ਹੋ ਜਾਣਗੇ ਹੁਣ। ਤੇ ਸਾਰੀਆਂ ਦਾ ਸਫਾਈ ਸਫੂਈ ਕਰ ਲਈਏ, ਠੀਕ ਹੈ? ਤੇ ਫਿਰ ਦਿਖਾਉਣੇ, ਟੱਟਾ ਚੱਕ ਲਈਏ, ਫਿਰ ਆਪਾਂ ਕਰਦੇ ਹਾਂ ਸ਼ੁਰੂਆਤ ਅੱਗੇ, ਠੀਕ ਹੈ? ਤੇ ਬੰਦਾ ਸਾਡਾ ਲੱਗਿਆ ਪਿਆ ਪੂਰਾ ਜ਼ੋਰ ਦੀ ਜ਼ੋਰ ਲਈ, ਠੀਕ ਹੈ? ਵਧੀਆ ਖੇਪੜੀਆਂ ਜਿਹੀਆਂ ਲਾਈ ਜਾਂਦਾ, ਕੀ ਕਹਿੰਦੇ ਹੁੰਦੇ ਆ ਹਨਾ। ਲੈਣੋਂ ਵਾਰੀ ਚੱਕ ਲਈ ਤੇ ਨਾਲੇ ਆਪਾਂ ਇੱਟਾਂ ਚੜਾ ਦਿੰਦੇ ਆ ਤੇ ਨਾਲੇ ਆਪਾਂ ਇੱਟਾਂ ਚੱਕ ਲੈਂਦੇ ਆ, ਠੀਕ ਹੈ? ਸਾਰਾ ਕੁਝ ਕਰਦੇ ਆ ਜੀ। ਆਪਾਂ ਸਾਰੀਆਂ ਇੱਟਾਂ ਚੱਕ ਲਈਆਂ ਤੇ ਸਲਾਬ ਦੇਖੋ ਪਈ ਅੱਧੀ, ਠੀਕ ਹੈ, ਵਿੱਠਾਂ ਦੀ।
ਆਏ
ਤੇ ਬਾਕੀ ਹੇਠੋਂ ਹੇਠੋਂ ਸਾਰਾ ਸਮਾਨ ਸੁੱਕਿਆ, ਜਿਵੇਂ ਆਪਾਂ ਇੱਟਾਂ ਚੱਕੀਆਂ ਹੋਈਆਂ ਆ, ਸਾਰਾ ਸੁੱਕਿਆ ਪਿਆ ਵਾ। ਇੱਟਾਂ ਦੇ ਉੱਪਰ ਉੱਪਰ ਦੇਖੋ, ਆਹ ਸਲਾਬ ਦੇਖੋ ਕਿੰਨੀ ਪਈ, ਠੀਕ ਹੈ? ਤੇ ਹੁਣ ਆਪਾਂ ਇੱਟਾਂ ਸਾਰੀਆਂ ਚੱਕ ਲਈਆਂ, ਸਫਾਈ ਹੋ ਗਈ, ਇੱਟਾਂ ਤੋਂ ਇੰਨਾ ਗੰਦ ਨਿਕਲ ਆਇਆ ਆਪਾਂ। ਹੁਣ ਆ ਸਾਰਾ ਖੁੱਡਾ ਉੱਪਰ ਉੱਪਰੋਂ ਚੱਕ ਲਿਆ, ਉਹ ਇੰਨੀ ਇੰਨੀ ਲੇਪ ਚੜੀ ਹੋਈ ਹੈ, ਵੇਖੋ ਕਿੰਨੀ ਕਿੰਨੀ ਮੋਟੀ ਚੜੀ ਹੋਈ ਲੇਪ, ਠੀਕ ਹੈ? ਉਹ ਆਪਾਂ ਸਾਰੀ ਚੱਕ ਲਾਂਗੇ ਉੱਪਰੋਂ ਤੇ ਹੇਠ ਖੁੱਡਾ ਜਮਾ ਆਪਾਂ ਨੂੰ ਸੁੱਕਾ ਨਿਕਲ ਆਊਗਾ। ਫਿਰ ਆਪਾਂ ਕਲੀ ਸੁੱਟ ਦਾਂਗੇ, ਠੀਕ ਹੈ? ਫਿਰ ਆਪਣੇ ਕਬੂਤਰ ਵੀ ਛੱਡ ਦਾਂਗੇ ਵਿੱਚ। ਤੇ ਸ਼ੁਰੂ ਕਰ ਦੋ, ਠੀਕ ਹੈ? ਤੇ ਨਾਲੇ ਮੈਂ ਆਪ ਵੀ ਕਰਾਉਣਾ ਇਹਨਾਂ ਦੇ ਨਾਲ। ਫਿਰ ਆਪਾਂ ਮਿਲਦੇ ਆਂ ਥੋੜੀ ਜਿਹੀ ਦੇਰ ਬਾਅਦ, ਠੀਕ ਹੈ? ਸਫਾਈ ਸਫੂਈ ਕਰਾ ਦਈਏ ਇਹਨਾਂ ਦੇ ਨਾਲ ਰਲ ਕੇ, ਫੇਰ ਹੀ ਫਾਇਦਾ ਹੋਊਗਾ ਹਨਾ। ਇਹਨਾਂ ਤੋਂ ਕੰਮ ਕਰਾਉਣਾ ਸੌਖਾ ਨਹੀਂ ਹੈ ਹਨਾ ਯਾਰ, ਆਪ ਵੀ ਨਾਲ ਲੱਗਣਾ ਪਊਗਾ। ਤੇ ਜਲਦੀ ਜਲਦੀ ਸਾਰਾ ਕੁਝ ਪੜਦੇ ਆ, ਸਾਰਾ ਇਹਨੂੰ ਹੀ ਲੈ ਆਈ, ਕੋਈ ਨੀ, ਕੋਈ ਚੱਕਰ ਨਹੀਂ, ਸਾਰਾ ਹੀ ਲੈ ਆ ਇਹਨੂੰ। ਤੇ ਆਪਾਂ ਫਿਰ ਮਿਲਦੇ ਆਂ ਥੋੜੀ ਦੇਰ ਬਾਅਦ। ਉਹ ਬਾਂਟੇ ਚੱਕ ਲਾ ਆਪਦੇ।
ਦੋਵੇਂ ਨੇ ਅੱਗੇ।
ਤੇ ਫਿਰ ਆਪਾਂ ਮਿਲਦੇ ਆਂ, ਠੀਕ ਆ? ਸਫਾਈ ਸਫੂਈ ਕਰ ਲਈਏ ਤੇ ਫਿਰ ਕਲੀ ਕੁਲੀ ਸੁੱਟਾਂਗੇ। ਫਿਰ ਤੂੰ ਵੀ ਜਾ ਵੜ ਅੰਦਰ ਤੇ ਫਿਰ ਆਪਾਂ ਵੀ ਮਿਲਦੇ ਆਂ, ਠੀਕ ਆ? ਸਫਾਈ ਕਰਾ ਕੇ ਫਿਰ ਮਿਲਦੇ ਆਂ। ਤੇ ਲਓ ਜੀ, ਆਪਾਂ ਸਾਰੀ ਸਫਾਈ ਸਫੂਈ ਕਰਤੀ ਸੀਗੀ ਹਨਾ, ਤੇ ਕਲੀ ਕੁਲੀ ਵੀ ਆਪਾਂ ਪਾਤੀ ਆ। ਤੇ ਉਹ ਆਪਾਂ ਬੱਚਿਆਂ ਵਾਸਤੇ ਦੋ ਖਲੋਣੇ ਚੁੰਡ ਜੀ ਬਣਾਤੀ ਆ, ਉਹ ਉਧਰ ਬਿਠਾਤਾ, ਉਹ ਉਧਰ ਬਿਠਾਤਾ। ਤੇ ਹੁਣ ਆਪਾਂ ਕਬੂਤਰ ਛੱਡਾਂਗੇ, ਠੀਕ ਹੈ? ਇਹਦੇ ਵਿੱਚ ਆਹ ਵਾਲੇ ਸਾਰੇ ਛੱਡ ਦਾਂਗੇ ਤੇ ਆਪੇ ਬੈਠ ਜਾਣਗੇ ਡੰਡਿਆਂ ਤੇ, ਜਿੰਨੇ ਬਣਾ ਡੰਡਿਆਂ ਤੇ ਬੈਠ ਜਾਣਗੇ। ਬਾਕੀ ਇਹਦੇ ਵਿੱਚ ਆਪਣੀਆਂ ਦੋ ਕਬੂਤਰੀਆਂ ਹੈ, ਠੀਕ ਹੈ। ਬਾਕੀ ਆਪਾਂ ਪਿਛਲੀਆਂ ਵੀਡੀਓ 'ਚ ਦੱਸਿਆ ਹੀ ਹੋਇਆ ਤੁਹਾਨੂੰ, ਹਨਾ। ਤੇ ਆਪਾਂ ਸਾਰੇ ਛੱਡ ਦਿੰਨੇ ਵਿੱਚ ਤੇ ਇੱਕ ਵਾਰੀ ਛੱਡ ਦਿੰਨੇ ਆ ਤੇ ਫਿਰ ਤੁਹਾਨੂੰ ਮੈਂ ਦਿਖਾਉਣਾ ਸਾਰੇ, ਠੀਕ ਹੈ। ਆਦੀ ਆਦੀ ਜਗ੍ਹਾ ਤੇ ਕਿੱਥੇ ਕਿੱਥੇ ਬਹਿੰਦੇ ਆ ਸਾਰਾ ਕੁਝ ਦਿਖਾਉਣੇ। ਬਾਕੀ ਸਾਰਾ ਕੁਝ ਆਪਣਾ ਵਿਹਲਾ ਹੋਇਆ ਪਿਆ ਹੁਣ ਖੁੱਡਾ। ਤੇ ਬਾਕੀ ਕਲੀ ਬਹੁਤ ਚੜ੍ਹਦੀ ਪਈ ਇੱਕ ਤਾਂ ਮੈਂ ਜੋ ਆਪਾਂ ਮੂੰਹ ਨਹੀਂ ਨਾ ਵਲੇਟਿਆ ਸਾਰਾ, ਉਵੇਂ ਹੀ ਸਾਰਾ ਸਫਾਈ ਸਫੂਈ ਕਰਤੀ ਸੀ ਇੱਕ ਵਾਰੀ ਆਪਾਂ, ਠੀਕ ਹੈ। ਤੇ ਹੁਣ ਆਪਾਂ ਛੱਡਦੇ ਕਬੂਤਰ ਤੇ ਕਬੂਤਰ ਛੱਡ ਲਈਏ, ਫਿਰ ਤੁਹਾਨੂੰ ਦਿਖਾਉਣੇ ਆ ਅੱਗੇ। ਤੇ ਲਓ ਜੀ, ਹੁਣ ਦੱਸੋ ਘੈਂਟ ਲੱਗਦਾ ਪਿਆ, ਸੋਹਣੇ ਲੱਗਦੇ ਪਏ ਹਨਾ। ਹੁਣ ਤਾਂ ਕਬੂਤਰ ਵੀ ਸਾਫ਼ ਲੱਗਦੇ ਪਏ ਆਪਾਂ ਨੂੰ ਤਾਂ। ਬਾਕੀ ਅੱਧੇ ਉਹ ਉੱਪਰ ਬੈਠੇ ਪਏ ਆ ਤੇ ਬਾਕੀ ਇੱਕ ਹੋਰ ਨਵਾਂ ਨਿਕਲ ਗਿਆ ਇੱਧਰਲੀ ਇੱਧਰਲੀ ਸਾਈਡ ਚੋਂ, ਹੁਣੇ ਹੁਣੇ ਨਿਕਲ ਗਿਆ। ਉਹ ਵੀ ਮਣੀ ਵਾਲਾ ਹੀ ਸੀਗਾ, ਦੋਨੇ ਮਣੀ ਵਾਲੇ ਨਿਕਲ ਗਿਆ, ਠੀਕ ਹੈ। ਤੇ ਬਾਕੀ ਆਪਣੇ ਸਾਰੇ ਬੈਠੇ ਪਏ ਹਜੇ ਤੀਕ ਤਾਂ ਸਾਰੇ ਉੱਪਰ ਬੈਠੇ, ਆਪਣੇ ਤਿੰਨ ਕਬੂਤਰ ਚਾਰ ਹੇਠਾਂ ਬੈਠੇ ਆ, ਠੀਕ ਹੈ। ਤੇ ਹੁਣ ਆ ਬੈਠੇ ਬੂਠੇ ਰਹਿਣਗੇ, ਆਪਾਂ ਦਰਵਾਜ਼ਾ ਭੇੜ ਦਿੰਨੇ ਆ, ਠੀਕ ਹੈ। ਬੈਠੇ ਰਹਿਣਗੇ ਹੁਣ ਵਧੀਆ। ਤੇ ਹੁਣ ਆਪਾਂ ਕਰਦੇ ਆ ਆਪਣੇ ਦੂਜੇ ਖੁੱਡੇ ਦੀ ਸਫਾਈ, ਆਹ ਸਾਈਡ ਤੇ ਕਰਦੇ ਆ ਲੈ। ਹੁਣ ਆਪਾਂ ਇੱਧਰੋਂ ਸਫਾਈ ਕਰਦੇ ਆ, ਠੀਕ ਹੈ, ਸਟਾਰਟ। ਤੇ ਇਹ ਵੀ ਕਰ ਲਈਏ ਤੇ ਫਿਰ ਆਪਾਂ ਆਹ ਕਰ ਲਾਂਗੇ, ਫਿਰ ਤੁਹਾਨੂੰ ਸਾਰਾ ਇਕੱਠਾ ਹੀ ਦਿਖਾ ਦਾਂਗੇ ਹਨਾ, ਸਿਸਟਮ ਕਰ ਕੁਰ ਲਈਏ ਸਾਰਾ ਯਾਰ ਹਨਾ, ਤੇ ਫਿਰ ਦਿਖਾਉਣਾ ਤੁਹਾਨੂੰ। ਤੇ ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਤੇ ਮਿਲਦੇ ਆ ਥੋੜੇ ਜਿਹੇ ਬ੍ਰੇਕ ਬਾਅਦ। ਓਕੇ ਬਾਈ। ਲਓ ਜੀ, ਇੱਧਰੋਂ ਵੀ ਕਰਤੀ ਆਪਾਂ ਸਫਾਈ ਤੇ ਬੱਚੇ ਬੁੱਚੇ ਡੰਡੇ ਲਾਤੇ ਐਤਕੀ ਮੈਂ, ਠੀਕ ਹੈ। ਹੁਣ ਡੰਡਿਆਂ ਤੇ ਜਾ ਕੇ ਬੈਠਣਗੇ। ਆਪਾਂ ਫੱਟੇ ਕੱਢਤੇ ਬਾਹਰ, ਉਹਨਾਂ ਨਾਲ ਗੰਦ ਜ਼ਿਆਦਾ ਵੱਜਦਾ, ਨਾਲੇ ਬੱਚੇ ਜ਼ਿਆਦਾ ਕੱਢਦੇ ਆ ਇਹ, ਠੀਕ ਹੈ। ਤੇ ਆ ਹੌਲੀ ਹੌਲੀ ਆਪਣਾ ਭਰਾ ਕੱਢੀ ਜਾਂਦਾ ਕਬੂਤਰ, ਸਾਰੇ ਕੱਢ ਦੂਗਾ, ਠੀਕ ਹੈ। ਤੇ ਹੁਣ ਨਾਲੇ ਆਪੇ ਡੰਡਿਆਂ ਤੇ ਬੈਠ ਜਾਣਗੇ ਜਿਹੜੇ, ਨਾਲੇ ਜੋ ਬੱਚੇ ਘੱਟ ਕੱਢਣਗੇ, ਠੀਕ ਹੈ। ਤੇ ਨਾਲੇ ਕਬੂਤਰਾਂ 'ਚ ਵਾਧਾ ਨਾਲੇ ਜਲਦੀ ਨਾ ਹੋਊਗਾ ਹਨਾ। ਨਹੀਂ ਤੇ ਅੱਗੇ ਹੇਠਾਂ ਬੈਠੇ ਬੂਠੇ ਰਹਿੰਦੇ ਭੈਣ ਜੋ ਬੱਚੇ ਆ, ਉਹ ਆਪੇ ਉਹ ਆਪਣਾ ਟ੍ਰਿਪ ਟਰੁੱਪ ਲਾ ਲੂ ਕੇ ਆਪਦੇ ਬੱਚੇ ਭੈਣ ਨਾਲ ਦੀ ਨਾਲ ਲਾਏ। ਹਜੇ ਬੱਚੇ ਛੋਟੇ ਹੁੰਦੇ ਸੀਗੇ ਤੇ ਭੈਣ ਬੱਚੇ ਨਾਲ ਦੀ ਨਾਲ ਕੱਢ ਲੈਂਦੇ ਸੀਗੇ। ਹੁਣ ਆਪਾਂ ਅੰਡੇ ਵੀ ਸੁੱਟਤੇ ਸੀਗੇ ਤੇ ਹੁਣ ਆਪਣਾ ਦੋ ਖੁੱਡੇ ਆਪਣੇ ਤਿਆਰ ਹੋ ਗਏ, ਇੱਕ ਆਹ ਹੋ ਗਿਆ ਤਿਆਰ, ਠੀਕ ਹੈ। ਹੇਠੋਂ ਜਮਾ ਸੁੱਕਾ ਨਿਕਲਦਾ ਸੀਗਾ ਵੀ ਮਿੱਟੀ ਸੁੱਕੀ ਨਿਕਲਦੀ ਜਾਂਦੀ ਹੇਠੋਂ। ਤੇ ਬਾਕੀ ਹੁਣ ਖੁੱਡੇ ਸੈੱਟ ਹੋ ਗਏ ਪੂਰੇ। ਤੇ ਹੁਣ ਆਪਣਾ ਇੱਕ ਤੀਜਾ ਖੁੱਡਾ ਰਹਿ ਗਿਆ ਵਾ, ਠੀਕ ਹੈ। ਤੇ ਇੱਧਰੋਂ ਆ ਵੀ ਕੰਪਲੀਟ ਹੋਇਆ ਪਿਆ, ਠੀਕ ਹੈ, ਸਾਰਾ ਹੋ ਕੇ। ਹੁਣ ਸੋਹਣੇ ਜ਼ਿਆਦੇ ਲੱਗਦੇ ਪਏ ਆ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਕਲੀ ਕਰਕੇ ਸੋਹਣੇ ਲੱਗਦੇ ਪਏ ਆ, ਪਤਾ ਨਹੀਂ ਵੈਸੇ ਹੀ ਸਫਾਈ ਕਰਕੇ ਸੋਹਣੇ ਲੱਗਦੇ ਪਏ, ਇਹ ਨਹੀਂ ਹੁਣ ਪਤਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਠੀਕ ਹੈ। ਤੇ ਹੁਣ ਤੀਜੇ ਖੁੱਡੇ 'ਚ ਕਬੂਤਰ ਕੱਢਣ ਲੱਗੇ ਆ, ਠੀਕ ਹੈ। ਆਪਾਂ ਆ ਕੱਢਦੇ ਪਏ ਹੌਲੀ ਹੌਲੀ, ਮੁੰਡੇ ਕੱਢ ਦਿੰਦੇ ਆ ਤੇ ਮੈਂ ਚੱਲ ਆਪਾਂ ਇੱਧਰੋਂ ਵੀ ਸ਼ੌਂਕ ਕਰਾ ਦਈਏ ਹਨਾ ਆਹ ਖੁੱਡੇ ਦਾ ਵੀ। ਤੇ ਇਹ ਤੋਂ ਬਾਅਦ ਫਿਰ ਆਪਾਂ ਪਾਣੀ ਵੀ ਰੱਖ ਦਾਂਗੇ। ਵੇਖੋ ਹੁਣ ਮਸਤੀ ਕਰਦਾ, ਹੁਣ ਉਧਰ ਡੰਡਿਆਂ ਤੇ ਲੱਗੇ ਪਏ ਸਾਰੇ। ਤੇ ਆਹ ਕੱਢ ਲਈ ਆਪਾਂ ਕਬੂਤਰ ਸਾਰੇ, ਠੀਕ ਹੈ।
ਉਹ ਤੇਰੀ।
ਫਿਰ ਤੁਹਾਨੂੰ ਦਿਖਾਉਣੇ ਆ ਅੱਗੇ, ਸਫਾਈ ਸਫੂਈ ਕਰ ਲਈਏ ਇਹਦੀ, ਫਿਰ ਤਿੰਨਾਂ ਖੁੱਡਿਆਂ ਦਾ ਸਿੱਧਾ ਸ਼ੌਂਕ ਕਰਾ ਦਾਂਗੇ ਆਪਾਂ।
ਕਿਹੜਾ ਲੱਗੇ
ਹਰੇਕ ਖੁੱਡੇ ਚੋਂ ਇੱਕ ਇੱਕ ਨਵਾਂ ਕਬੂਤਰ ਨਿਕਲਦੀ ਨਿਕਲਦਾ ਹੀ ਪਿਆ। ਓਏ ਧਿਆਨ ਨਾਲ ਯਾਰ, ਖੁੱਡਾ ਬਾਹਰ ਭੇੜ ਲਿਆ ਕਰੋ। ਹਾਂ ਯਾਰ, ਕੋਈ ਨੀ, ਤੂੰ ਬਾਹਰ ਭੇੜ ਲੋ, ਕੋਈ ਚੱਕਰ ਨਹੀਂਗਾ। ਬਾਹਰ ਭੇੜ ਤਾਂ ਉਰਾਂ ਕਰ ਲੈ। ਨਵੇਂ ਕਬੂਤਰ ਕੱਢ ਦੂੰਗੇ, ਲਾਡੀ ਦੇ ਵੀ ਆ ਵਿੱਚ ਬਾਹਰ ਭੇੜ ਕੇ ਜਦੋਂ ਕਬੂਤਰ ਫੜ ਲਏ ਉਦੋਂ ਬਾਅਦ ਉਹ ਕਰਿਆ ਕਰੋ।
ਫੜ
ਤੇ ਆ ਮੈਂ ਕਬੂਤਰ ਫੜਾ ਦਾਂ ਇਹਨਾਂ ਤੋਂ ਯਾਰ, ਇੱਕ ਕਬੂਤਰ ਹੋਰ ਨਵਾਂ ਕੱਢਤਾ ਮੇਰੇ ਦਾ। ਤਿੰਨਾਂ ਖੁੱਡਿਆਂ ਦੇ ਵਿੱਚੋਂ ਇੱਕ ਇੱਕ ਕਬੂਤਰ ਨਵਾਂ ਨਿਕਲ ਗਿਆ ਹੈ।
ਨਵਾਂ ਤਾਂ ਨਿਕਲਿਆ, ਨਵਾਂ ਨੀਗਾ, ਨਵਾਂ ਨੀਗਾ, ਸਹੀ ਐਵੇਂ ਲੱਗਦਾ, ਲੱਗਾ ਲੱਗਦਾ ਮੈਨੂੰ ਉਹ ਕਬੂਤਰ
ਕਿਹੜਾ ਟੁੱਟੀ ਚੁੰਝ ਵਾਲਾ ਤਾਂ ਨਹੀਂਗਾ? ਹੁਣ ਐ ਨਹੀਂ ਪਤਾ ਕਿਹੜਾ ਯਾਰ ਹੁਣ।
ਚਿੱਟਾ ਜਮਾ, ਕਾਲੀਆਂ ਅੱਖਾਂ ਤੇ ਨਹੀਂ ਚਿੱਟੀਆਂ।
ਚੱਲ ਕੋਈ ਨਹੀਂ, ਦੇਖਦੇ ਆ। ਆਹ ਕੱਢ ਲਈਏ ਅਸੀਂ ਕਬੂਤਰ, ਫਿਰ ਦੇਖਦੇ, ਨਿਗਾਹ ਮਾਰਦੇ ਆ ਕਬੂਤਰਾਂ ਵਾਲੀ ਸਾਈਡ। ਲਓ ਜੀ, ਹੁਣ ਆਪਣੇ ਖੁੱਡੇ ਹੋ ਗਏ ਸਾਰੇ ਸਾਫ਼। ਹੁਣ ਆਪਾਂ ਇੱਕ ਵਾਰੀ ਵਿਹਲੇ ਆ, ਹੁਣ ਜਮਾਂ ਵਿਹਲੇ ਆ, ਠੀਕ ਹੈ। ਤੇ ਕਲੀ ਕੁਲੀ ਇੱਧਰ ਪਾ ਕੇ ਹੁਣੇ ਵਿਹਲਾ ਵੀ ਹੋਇਆ ਆਵੇ, ਧੂੜ ਹੁਣੇ ਆਈ ਜਾਂਦੀ ਆ ਬਾਹਰ ਨੂੰ। ਤੇ ਬਾਕੀ ਇੱਧਰ ਤਾਂ ਡੰਡੇ ਸਾਰੇ ਲੱਗੇ ਹੋਏ ਸੀਗੇ, ਉਹ ਆਪਾਂ ਲਾਏ ਵੀ ਨਹੀਂਗੇ। ਤੇ ਹੁਣ ਆਪਾਂ ਇਹਦੇ ਵਿੱਚ ਕਬੂਤਰ ਛੱਡ ਦਿੰਦੇ ਆ। ਕਲੀ ਵੀ ਚੜ੍ਹਦੀ ਬਹੁਤ ਪਈ ਆ ਯਾਰ। ਅੱਗੇ ਮੈਂ ਮੂੰਹ ਛਿਣ, ਮਤਲਬ ਸੌਰੀ, ਮੂੰਹ ਬੰਨ ਕੇ ਕਰਦਾ ਸੀਗਾ, ਤੇ ਹੁਣ ਤਾਂ ਖੋਲ ਕੇ ਲੱਗ ਗਿਆ। ਹੁਣ ਉਧਰੋਂ ਚੱਕ ਲਾ ਤੇ ਉਧਰੋਂ ਮੈਂ ਚੱਕ ਲੈਣਾ। ਚੱਲ ਆ ਲੈ ਲਈ। ਇਹ ਆ ਤੀਜੇ ਖੁੱਡੇ ਦੇ ਵਿੱਚ ਕਬੂਤਰ ਆਪਣੇ ਸਾਰਿਆਂ ਤੋਂ ਜ਼ਿਆਦਾ ਆਪਣੇ ਇੱਧਰਲੀ ਸਾਈਡ ਹੀ ਆ। ਇੱਕ ਮਿੰਟ, ਹੇਠੋਂ ਨਾ ਉਹ ਇੱਟਾਂ ਚੱਕ ਲਿਆ, ਦੋ ਇੱਟਾਂ ਚੱਕ ਲਿਆ, ਲੈ ਆ ਇੱਥੇ, ਇਹਦੇ ਹੇਠਾਂ ਲਾ ਦੇ, ਇਹਦੇ ਹੇਠਾਂ, ਇਹਦੇ ਹੇਠਾਂ ਇੱਥੇ ਲਾ ਦੇ, ਉਰੇ ਉਰੇ ਇੱਥੇ ਲਾ, ਇੱਥੇ ਇੱਥੇ ਦੋਨੋਂ ਇੱਕ ਦੂਜੀ ਦੇ ਉੱਪਰ ਲਾ ਦੇ, ਇੱਕ ਦੂਜੀ ਦੇ ਉੱਪਰ। ਬਸ ਠੀਕ ਹੈ। ਹੁਣ ਇੱਧਰੋਂ ਖੋਲ ਦਈਏ, ਹੁਣ ਵੇਖਦੇ ਆ ਸੋਹਣੇ ਲੱਗਦੇ ਆ ਜਾਂਦੇ ਤੇ ਕਿਵੇਂ ਹਨਾ। ਇੱਕ ਮਿੰਟ, ਖੋਲ ਦਈਏ। ਚਲੋ ਇੱਧਰ ਹੀ ਖੜ ਜੀ, ਦੇਖਦੇ ਆ ਹੌਲੀ ਹੌਲੀ ਖੁੱਡੇ 'ਚ ਜਾਣਗੇ ਹੁਣ। ਚਲੋ ਚਲੋ ਚਲੋ, ਚਲੋ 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 ਚਲੋ। ਆ ਕਿਹੜਾ ਉੱਪਰ ਦੀ ਲੰਘ ਗਿਆ ਇੱਕ ਤਾਂ, ਇਹ ਕਿਹੜਾ ਹੁਣ ਐ ਨਹੀਂ ਪਤਾ ਗਾ ਆਪਾਂ ਨੂੰ। ਚਲੋ ਚਲ ਆ ਜੂਗਾ ਆਪੇ ਹੌਲੀ ਹੌਲੀ। ਆ ਵੀ ਚੱਲ ਗਿਆ। ਚੱਲ ਕੋਈ ਨੀ, ਕੋਈ ਨੀ, ਜਿਹੜੇ ਜਾਂਦੇ ਜਾਣ ਦੇ, ਕੋਈ ਨੀ, ਆਪੇ ਆ ਜਾਣਗੇ। ਇਹਨਾਂ ਨੂੰ ਜ਼ਿਆਦਾ ਹੀ ਅੱਗ ਲੱਗੀ ਹੈ, ਨਿਕਲਣੀ ਕੋਈ ਨੀ। ਚੱਲ ਇਹ ਵੀ ਜਾਣ ਦੇ, ਇਹ ਵੀ ਲੱਗਾ ਹੀ ਹੋਇਆ ਅੱਡੇ ਆਪਣੇ। ਚਲੋ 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 ਚਲੋ। ਜਿਹਨੂੰ ਖੁੱਡੇ ਦੀ ਝਾਗਾ ਖੁੱਡੇ 'ਚ ਜਾਈ ਜਾਂਦੇ ਆ, ਆਪਦੀ ਆਪਦੀ ਜਗ੍ਹਾ ਮਲਕੀ ਜਾਂਦੇ ਆ, ਠੀਕ ਹੈ। ਤੇ ਜਿਨ੍ਹਾਂ ਦੀ ਆ ਜਗ੍ਹਾ ਬਾ, ਇਹਨਾਂ 'ਚ ਨਵਾਂ ਨਾ ਕੋਈ ਨਿਕਲ ਜੇ, ਹੋਰ ਕੋਈ ਚੱਕਰ ਨਹੀਂਗਾ। ਬਾਕੀ ਜਿਹੜੇ ਲੱਗੇ ਉਹ ਤਾਂ ਭਲਾ ਨਿਕਲ ਜਾਣ, ਕੋਈ ਚੱਕਰ ਨਹੀਂ ਆਪਾਂ ਨੂੰ। ਚਲੋ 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 ਬਾਈ ਜੀ, ਆਪਣੇ ਰਹਿ ਗਏ ਆ ਛੇ ਸੱਤ ਕਬੂਤਰ ਰਹਿ ਗਏ, ਆਪਾਂ ਹੱਥ ਨਾਲ ਕੱਢ ਦਿੰਦੇ ਆ, ਐਵੇਂ ਤੰਗ ਹੋਈ ਜਾਂਦੇ ਆ, ਠੀਕ ਆ। ਇਹ ਕੱਢਦੇ ਆ ਹੁਣ। ਚਲੋ ਬਾਕੀ ਤਾਂ ਨਿਕਲ ਹੀ ਜਾਂਦੇ ਆ। ਚੱਲ ਚੱਲ ਚਲੋ ਬਈ ਤੂੰ ਵੀ ਚੱਲ, ਬਈ ਤੂੰ ਵੀ। ਉਹ ਆ ਕੀ ਓਏ ਅੜਿਆ ਪਿਆ ਓਏ? ਇੱਕ ਮਿੰਟ, ਇੱਕ ਮਿੰਟ, ਅੜੀ ਪਈ, ਇੱਕ ਮਿੰਟ ਮੈਨੂੰ ਕੱਢ ਲੈਣ ਦੋ। ਤੇ ਆਹ ਅੜ ਗਈ ਸੀ ਯਾਰ ਇਹਦੇ ਵਿੱਚ ਠੱਲ, ਤੇ ਠੱਲ ਨੂੰ ਆਪਾਂ ਖੋਲ ਲਿਆ ਸੀਗਾ।
ਟੁੱਟ ਨਾ ਜਾਵੇ, ਮੇਰੇ ਸਾਨੂੰ ਟੁੱਟਣ ਤਾਂ ਨਹੀਂ ਗਈ। ਨਹੀਂ ਟੁੱਟੀ, ਚਲੋ ਲਿਆਓ ਇਹਨੂੰ ਛੱਡ ਦਈਏ ਹੁਣ।
ਬਸ।
ਚਲੋ ਜੀ, ਹੋ ਗਿਆ ਕੰਮ ਸਮਾਪਤ, ਹੁਣ ਆਪਣਾ ਬਹਿ ਗਏ ਆਪਦੀ ਆਪਦੀ ਜਗ੍ਹਾ ਤੇ, ਠੀਕ ਹੈ। ਤੇ ਹੁਣ ਆਪਣੇ ਕਬੂਤਰ ਜਿਹੜੇ ਬਾਹਰ ਨਿਕਲੇ ਸੀ, ਇੱਕ ਤਾਂ ਬੱਚਾ ਨਿਕਲਿਆ ਬਾਹਰ, ਇੱਕ ਬੱਚਾ ਹੋਰ ਆ ਮੇਰੇ ਸਾਹ ਉਹ ਫਿਰਦਾ, ਹੁਣ ਉੱਚਾ ਚੜ ਗਿਆ ਉਹ ਵਾਲਾ। ਆ ਬਲੈਰ ਜੀ ਕਿਵੇਂ ਹੋ ਗਈ, ਇੱਕ ਮਿੰਟ। ਉਹ ਬੱਚੇ ਜਾ ਵੜੇ ਉਹ ਵਾਲੇ ਉੱਪਰ, ਹੁਣ ਉਹਨਾਂ ਨਾਲ ਹੁਣ ਨਿਗਾਹ ਰੱਖਣੀ ਪੈਣੀ। ਉੱਤੋਂ ਟਾਈਮ ਵੀ ਮੇਰੇ ਹਿਸਾਬ ਨਾਲ ਹੋ ਗਏ ਹੋਣੇ, ਤਿੰਨ ਵੱਜ ਗਏ ਹੋਣਗੇ, ਘੜੀ ਵੀ ਜੇਬ 'ਚ ਨਹੀਂ ਤੇ ਉਹ ਮੈਂ ਦਿਖਾ ਦੇਣਾ ਸੀਗਾ। ਉੱਪਰੋਂ ਵੇਖਣਾ ਥੋੜਾ ਜਿਹਾ ਔਖਾ ਹੋ ਜਾਣਾ, ਨਹੀਂ ਤੇ ਵੀਡੀਓ ਕੱਟੀ ਜਾਣੀ ਆ, ਠੀਕ ਹੈ। ਉਹ ਹੁਣ ਆਪਣੇ ਸਾਰੇ ਕਬੂਤਰ ਹੁਣ ਉੱਚੇ ਹੋ ਗਏ ਭੈਣ ਜੋ, ਹੁਣ ਇਹ ਜੱਬ ਵੱਖਰਾ ਹੀ ਹੈ ਇਹਨਾਂ ਦਾ। ਇੱਕ ਆ ਫਿਰਦਾ, ਇਹ ਭੈਣ ਬਲੈਰ ਜੀ ਕਿਵੇਂ ਹੋ ਜਾਂਦੀ ਇਹ ਨੀ ਮੈਨੂੰ ਬਹੁਤ ਭੈੜੀ ਲੱਗਦੀ। ਇੱਕ ਆ ਗਿਆ, ਚੱਲ ਕੀ ਪਤਾ ਛਤਰੀ ਤੇ ਅੱਜ ਭੜਕਾਈ, ਛਤਰੀ ਭੜਕਾਈ, ਤੇਰਾ ਨਾਂ ਕੀ ਆ? ਛਤਰੀ ਭੜਕਾ ਲਾ, ਕੀ ਪਤਾ ਆਈ ਜਾਵੇ ਭੜਕਾ ਕੇ। ਬਾਲ ਜਿਆਦੀ ਨਾ ਭੜਕਾ, ਇੱਕੇ ਰੀ ਲੱਗ ਗਿਆ ਵਾ। ਜਿੰਨਾ ਚਿਰ ਕਬੂਤਰ ਛਤਰੀ ਤੇ ਨਹੀਂ ਪੈਂਦਾ, ਉਹਨਾਂ ਉਹਨਾਂ ਚਿਰ ਦੂਰੀ ਯਾਰ ਨਹੀਂ ਭੜਕਾਈ ਦੀ ਛਤਰੀ। ਉਹ ਵੇ ਖੰਭ ਤਾਂ ਛੱਡਦੇ ਪਏ, ਉਹ ਹੋਰ ਜਾ ਵੜੇ ਆ ਬੱਚੇ ਆ ਦੋਨੇ। ਉਹ ਜਿਹੜੀ ਪਹਿਲਾਂ ਕਬੂਤਰੀ ਨਿਕਲੀ ਸੀ ਵੱਡੀ, ਉਹ ਕਿੱਧਰ ਜਾ ਵੜੀ ਹੁਣ? ਉਹ ਉਹਦੇ ਵੱਲ ਨਿਗਾਹ, ਦੋ ਫਿਰਦੇ ਉੱਪਰ ਆਪਣੇ, ਚਾਰ ਕਬੂਤਰ ਆਪਣੇ ਬਾਹਰ ਆ, ਠੀਕ ਹੈ। ਹੁਣ ਇਹਨਾਂ ਨਾਲ ਨਿਗਾਹ ਨੁਗਾ ਰੱਖਦੇ ਆ ਤੇ ਠੀਕ ਹੈ। ਤੇ ਬਾਕੀ ਆਪਾਂ ਉਹ ਬੱਚੇ ਜਿਹੜੇ ਨਹੀਂ ਅੱਡੇ ਲੱਗੇ, ਆਪਾਂ ਉਹ ਤਾੜੇ ਹੋਏ ਪਿੰਜਰੇ ਦੇ ਵਿੱਚ। ਤੇ ਬਾਕੀ ਆਪਾਂ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਫਿਰ ਕਰਦੇ ਆ ਐਂਡ ਉਂਡ ਵੀਡੀਓ ਦਾ, ਹਨਾ। ਤੇ ਤਿੰਨੇ ਖੁੱਡੇ ਹੋ ਗਏ ਆਪਣੇ ਕੰਪਲੀਟ। ਸਾਰੀ ਵੀਡੀਓ ਅੱਜ ਬਈ ਆਪਣੇ ਖੁੱਡਿਆਂ ਤੇ ਸੀਗੀ, ਖੁੱਡੇ ਆਪਣੇ ਹੋ ਗਏ ਕੰਪਲੀਟ। ਫਿਰ ਵੀ ਆਪਾਂ ਇੱਕ ਵਾਰੀ ਦੂਰੀ ਯਾਰ ਦਿਖਾ ਦਿੰਨਾ ਮੈਂ, ਦੇਖ ਲਓ ਆ ਸਾਰਾ, ਠੀਕ ਹੈ। ਤੇ ਆ ਬਾਹਰ ਭੇੜੀ, ਇਹ ਆਪਣਾ ਤੀਜਾ ਖੁੱਡਾ ਸੀ ਤੇ ਹੁਣ ਦੂਜਾ ਖੁੱਡਾ। ਦੂਜੇ ਖੁੱਡੇ ਦੇ ਵਿੱਚ ਆਪਾਂ ਫੱਟੇ ਲਾਤੇ ਆ ਤੇ ਡੰਡੇ ਲਾਤੇ ਆ, ਕਿਉਂਕਿ ਬੱਚੇ ਜ਼ਿਆਦੇ ਕੱਢਦੇ ਪਏ ਆ ਇਹ, ਠੀਕ ਹੈ। ਤੇ ਇੱਧਰੋਂ ਉਧਰੋਂ ਜਿਹੜਾ ਬੱਚਾ ਸੀ ਉਹ ਕਿੱਧਰ ਜਾ ਵੜਿਆ ਓਏ? ਲੈ ਇੱਧਰ ਆਣ ਕੇ ਬੈਠ ਗਿਆ, ਲੈ ਵੇਖ ਲਓ। ਬੰਦਾ ਪੁੱਛੇ ਤੁਸੀਂ ਉੱਧਰ ਜਾਓ ਨਾ, ਇੱਧਰ ਆਣ ਕੇ ਬੈਠ ਗਿਆ। ਵੇਖ ਲਓ ਤਿੰਨੇ ਬੈਠੇ ਪਏ, ਸੋਹਣੇ ਕਿੰਨੇ ਲੱਗਦੇ ਪਏ ਆ ਨਾ ਇੱਕ ਤਾਂ। ਚਲੋ ਇਹ ਵੀ ਕੰਪਲੀਟ ਆਪਣਾ ਹੁਣ। ਤੇ ਇੱਧਰ ਦੇਖ ਲਈਏ ਆਪਣਾ ਪਹਿਲਾ ਖੁੱਡਾ, ਇਹ ਦੂਜਾ ਸੀ, ਹੁਣ ਆਪਾਂ ਦੇਖਦੇ ਪਹਿਲਾ। ਤੇ ਲਓ ਜੀ, ਚਲੋ ਜੀ ਤੂੰ ਵੀ ਹੋ ਜਾਓ ਸਾਈਡ ਤੇ। ਤੇ ਲਓ ਜੀ ਬੈਠੇ ਪਏ ਹੁਣ ਆਪਣੇ ਸਾਰੇ ਕਬੂਤਰ, ਹੋ ਗਿਆ ਕੰਮ ਓਕੇ, ਹੁਣ ਸਫਾਈ ਸਫੂਈ ਹੋ ਗਈ ਆ, ਹੁਣ ਲੋੜ ਨਹੀਂ ਪਊਗੀ ਜਲਦੀ ਹਨਾ ਆਪਾਂ ਨੂੰ। ਤੇ ਫਿਰ ਸਾਰੇ ਵੀਰ ਭਰਾਵਾਂ ਨੂੰ ਮਿਲਦੇ ਅਗਲੀ ਵੀਡੀਓ ਦੇ ਵਿੱਚ, ਕਰਦੇ welcome ਸਾਰੇ ਵੀਰ ਭਰਾਵਾਂ ਦਾ ਹਨਾ, ਜਿਹੜੇ ਵੀਰ ਭਰਾ ਐਂਡ ਤੇ ਵੀਡੀਓ ਵੇਖਦੇ ਆ। ਤੇ ਬਾਕੀ ਆਹ ਭਰਾ ਆਪਣਾ ਇੱਕ ਹੀ ਰਹਿ ਗਿਆ, ਬਾਕੀ ਸਾਰੇ ਜਾ ਵੜੇ ਆ, ਠੀਕ ਹੈ। ਐਂਡ ਤੇ ਕੇ ਕਰਾਈ ਗਿਆ ਸਫਾਈ ਆਪਣੇ ਨਾਲ। ਤੇ ਹੁਣ ਆਪਾਂ ਮਿਲਦੇ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜੇ ਵੀਰ ਭਰਾ ਨੇ ਨਹੀਂ ਕੀਤਾ। ਤੇ ਜਿਹੜੇ ਵੀਰ ਭਰਾ ਨੇ ਬਾਈ ਜੀ ਕਬੂਤਰ ਲੈਣੇ ਆ ਬਾਈ ਜੀ, ਆਪਣੇ ਨੂੰ ਮੈਸੇਜ ਕਰ ਦਿਓ, ਠੀਕ ਹੈ।
ਤੇ ਆਪਾਂ ਉਹਨਾਂ ਨੂੰ ਬੱਚੇ ਦੇ ਦਾਂਗੇ। ਬੱਚੇ ਆਪਾਂ ਫੋਟੋਆਂ ਪਾ ਦਿਆ ਕਰਾਂਗੇ ਜੇ ਕਿਸੇ ਵੀਰ ਭਰਾ ਨੇ ਲੈਣੇ ਹੋਏ, ਠੀਕ ਹੈ। ਬਾਕੀ ਆਪਾਂ ਗੱਲਬਾਤ ਆਪਾਂ WhatsApp number ਤੇ ਤੁਸੀਂ ਉਹਦੇ ਤੇ ਮੈਸੇਜ ਕਰਨਾ ਉਹਦੇ ਤੇ ਕਰ ਦਿਆ ਕਰੋ। ਬਾਕੀ ਇੱਕ ਵਾਰੀ ਨਾ ਤੁਸੀਂ ਮੈਨੂੰ ਇਹ ਤੇ ਮੈਸੇਜ ਕਰ ਦਿਆ ਹਾਂ ਵੀ ਅਸੀਂ ਲੈਣੇ ਆ, ਫਿਰ ਮੈਂ ਤੁਹਾਨੂੰ ਨੰਬਰ ਦੇ ਦਿਆ ਕਰੂੰਗਾ, ਫਿਰ ਆਪਾਂ ਗੱਲਬਾਤ ਆਪਣੀ ਸ਼ੁਰੂ ਕਰ ਲਿਆ ਕਰਾਂਗੇ, ਠੀਕ ਹੈ। ਠੀਕ ਹੈ ਬਾਈ, ਫਿਰ ਮਿਲਦੇ ਸਾਰੇ ਵੀਰ ਭਰਾ ਨੂੰ ਅਗਲੀ ਵੀਡੀਓ ਦੇ ਵਿੱਚ ਤੇ ਕਰਦੇ welcome. Okay ਬਾਈ ਜੀ, ਟਾਟਾ ਬਾਈ ਸਾਰੇ ਵੀਰ ਭਰਾਵਾਂ ਨੂੰ।